ਹਜ਼ੂਰ ਗੌਸ ਦੀ ਵੀ ਗੱਲ ਹੈ। ਕਹਿੰਦੇ ਜਦੋਂ ਹਜ਼ੂਰ ਗੌਸ ਨੂੰ ਬਚਪਨ 'ਚ ਪੜ੍ਹਨ ਵਾਸਤੇ ਭੇਜਿਆ ਗਿਆ, ਤਾਂ ਕਹਿੰਦੇ ਹਜ਼ੂਰ ਗੌਸ ਨੇ ਬਚਪਨ 'ਚ ਹੀ ਉਹ ਮੌਲਵੀ ਨੂੰ 18 ਕੁਰਾਨ ਦੇ ਪਾਰੇ ਸੁਣਾ ਦਿੱਤੇ ਮੂੰਹ ਜ਼ਬਾਨੀ। 30 ਪਾਰੇ ਹੁੰਦੇ ਆ ਸ਼ਾਇਦ ਕੁਰਾਨ 'ਚ, ਕਹਿੰਦੇ 18 ਮੂੰਹ ਜ਼ਬਾਨੀ ਸੁਣਾ ਦਿੱਤੇ। ਉਹ ਮੌਲਵੀ ਹੈਰਾਨ, ਇਹ ਕਿੱਥੋਂ ਆਏ? ਕਹਿੰਦੇ ਦਰਅਸਲ ਮੇਰੀ ਮਾਂ 18 ਪਾਰਿਆਂ ਦੀ ਹਾਫਿਜ਼ ਸੀ, ਰੋਜ਼ ਪੜ੍ਹਦੀ ਸੀ, ਉਹ ਸੁਣ ਸੁਣ ਕੇ ਮੈਂ ਵੀ ਯਾਦ ਕਰ ਲਏ। ਇਹ ਅਸਰ ਹੁੰਦਾ ਹੈ। ਬੱਚਾ ਜਦੋਂ ਮਾਂ ਦੇ ਗਰਭ 'ਚ ਹੁੰਦਾ ਹੈ ਨਾ, ਤਾਂ ਜੋ ਮਾਂ ਬੋਲਦੀ ਹੈ, ਜੋ ਮਾਂ ਸੁਣਦੀ ਹੈ, ਬੱਚੇ ਤੇ ਉਹਦਾ ਅਸਰ। ਹੁਣ ਅਗਰ ਬੱਚਾ ਗਰਭ 'ਚ ਹੈ, ਪਤੀ ਗਾਲਾਂ ਕੱਢਦਾ ਹੈ, ਪਤਨੀ ਵੀ ਗਾਲਾਂ ਕੱਢਣ ਲੱਗੀ ਹੋਈ ਹੈ, ਦੋਨੇ ਲੜਨ ਲੱਗੇ, ਤਾਂ ਬੱਚੇ ਤੇ ਕੀ ਅਸਰ ਜਾ ਰਿਹਾ ਹੈ? ਤੁਸੀਂ ਜਨਮ ਤੋਂ ਪਹਿਲਾਂ ਹੀ ਉਹਨੂੰ ਵਿਗਾੜ ਰਹੇ ਹੋ। ਫਿਰ ਕਹਿੰਦੇ ਸਾਡੇ ਬੱਚੇ ਵਿਗੜ ਗਏ, ਇਹ ਸਾਡੇ ਬੱਚੇ ਕਹਿਣੇ ਕਾਰ 'ਚ ਹੈ ਨਹੀਂ, ਇਹ ਸਾਡੀ ਇੱਜ਼ਤ ਨਹੀਂ ਕਰਦੇ, ਰਿਸਪੈਕਟ ਨਹੀਂ ਕਰਦੇ। ਕੀ ਇੱਜ਼ਤ ਕਰਨੀ ਜਦੋਂ ਦੇਖਿਆ ਹੀ ਹੋਵੇ ਕਿ ਮਾਂ-ਬਾਪ ਤੋਂ ਗੁਣ ਕੀ ਮਿਲੇ ਮੈਨੂੰ। ਸੋ ਇਹ ਥੋੜ੍ਹਾ ਜਿਹਾ ਵਿਚਾਰ ਕਰਨ ਵਾਲੀ ਗੱਲ ਹੈ, ਸਮਝਣਾ ਜ਼ਰਾ। ਸੋ ਅਗਰ ਅਸੀਂ ਆਪਣੇ ਜੀਵਨ ਨੂੰ ਬਿਹਤਰ ਬਣਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਅੱਜ ਹੀ ਇਹ ਫੈਸਲੇ ਲੈਣੇ ਪੈਣਗੇ ਕਿ ਮੈਂ ਆਪਣੇ ਆਪ ਨੂੰ ਉਸ ਮਾਰਗ ਤੇ ਚਲਾਵਾਂ, ਉਹ ਕਰਮ ਕਰਾਂ ਜਿਹਨਾਂ ਮੇਰਾ ਜੀਵਨ ਹਰ ਦਿਨ ਅੱਛਾ ਹੁੰਦਾ, ਮੇਰੀਆਂ ਆਦਤਾਂ ਅੱਛੀਆਂ ਹੋਣ। ਕਿਉਂਕਿ ਤੁਹਾਡੇ ਹੱਥ 'ਚ ਹੈ, ਤੁਸੀਂ ਬੁਰੀਆਂ ਆਦਤਾਂ ਅਪਣਾ ਕੇ ਆਪਣਾ ਸਭ ਕੁਝ ਗਵਾ ਵੀ ਸਕਦੇ ਹੋ, ਤਾਂ ਨੇਕ ਮਾਰਗ ਤੇ ਚੱਲ ਕੇ ਆਪਣਾ ਸਭ ਕੁਝ ਹੁਣ ਬਣਾਉਣਾ ਜਾਂ ਗਵਾਉਣਾ, ਇਹ ਤੁਹਾਡੀ ਸੋਚ। ਤਾਂ ਹੀ ਤਾਂ ਇੱਥੇ ਇੱਕ ਲਾਈਨ ਕਵਾਂਗੇ, ਦਿਲ ਤੇ ਲਿਖ ਲੈਣੀ ਤੁਸੀਂ, ਕਿ खुद को आज़ाद रखिए बुरे विचारों से, खुद को आज़ाद रखिए या आज़ाद करो बुरे विचारों से, और खुद को बांध कर रखो अच्छे संस्कारों से। ਕਿ ਅਗਰ ਸਾਡੇ ਅੰਦਰ ਕੋਈ ਬੁਰਾ ਵਿਚਾਰ ਹੈ, ਬੁਰੀ ਸੋਚ ਹੈ, ਬੁਰਾ ਕਰਮ ਹੈ, ਤਾਂ ਆਪਣੇ ਆਪ ਨੂੰ ਇਹ ਬੰਧਨ ਤੋਂ, ਇਹ ਬੁਰਾਈ ਤੋਂ ਆਜ਼ਾਦ ਕਰੋ ਕਿ ਇਹ ਬੁਰਾਈ ਦੇ ਬੰਧਨ 'ਚ ਮੈਂ ਬੰਦ ਨਹੀਂ ਰਹਿਣਾ। ਜਿੱਦਾਂ ਬੰਦਾ ਕਹਿ ਦਿੰਦਾ ਜੀ ਮੈਂ ਤਾਂ ਨਸ਼ੇ 'ਚ ਫਸਿਆ ਹੋਇਆ ਹਾਂ, ਮੈਂ ਤਾਂ ਬੁਰੇ ਆਹ 'ਚ ਫਸਿਆ ਹਾਂ, ਤਾਂ ਭਾਈ ਕਿੰਨਾ ਚਿਰ ਤੱਕ ਫਸਿਆ ਰਹੇਗਾ? ਅਗਰ ਫਸਿਆ ਹੀ ਰਿਹਾ ਤਾਂ ਤੇਰੀ ਜ਼ਿੰਦਗੀ ਬਰਬਾਦ ਹੋ ਜਾਏਗੀ। ਇਸ ਲਈ ਅੱਜ ਤੋਂ ਇਹਨੂੰ ਖਤਮ ਕਰ, ਇਹ ਬੰਧਨ ਨੂੰ ਤੋੜ, ਕਿਉਂਕਿ ਪੈਰ 'ਚ ਪਿਆ ਰੱਸਾ ਉਨਾ ਦਰਦ ਨਹੀਂ ਦਿੰਦਾ, ਤਕਲੀਫ ਨਹੀਂ ਦਿੰਦਾ, ਜਿੰਨਾ ਬੁਰੀਆਂ ਆਦਤਾਂ ਦੇ ਬੰਧਨ ਇਨਸਾਨ ਨੂੰ ਤਕਲੀਫ ਦਿੰਦੇ ਆ। ਸਮਝਦੇ ਹੋ ਕਿ ਨਹੀਂ? ਇਸ ਲਈ ਅਗਰ ਅਸੀਂ ਆਪਣੇ ਜੀਵਨ ਨੂੰ ਬੁਰੀਆਂ ਆਦਤਾਂ ਤੋਂ ਆਜ਼ਾਦ ਕਰ ਲਈਏ, ਬੁਰੀਆਂ ਸੋਚਾਂ ਤੋਂ ਆਜ਼ਾਦ ਕਰ ਲਈਏ, ਬੁਰੇ ਵਿਚਾਰਾਂ ਤੋਂ ਆਜ਼ਾਦ ਕਰ ਲਈਏ, ਤਾਂ ਸਾਡੀ ਜ਼ਿੰਦਗੀ ਬਹੁਤ ਬਿਹਤਰ ਹੋ ਸਕਦੀ ਹੈ। ਇਸ ਲਈ खुद को आज़ाद रखिए, ਆਜ਼ਾਦ ਕਰੋ। ਕਿੱਥੋਂ ਆਜ਼ਾਦ ਕਰਨਾ ਹੈ? बुरे विचारों से। और खुद को बांध कर रखिए अच्छे, ਬੁਰਾਈ ਤੋਂ ਆਜ਼ਾਦ ਕਰਨਾ ਤਾਂ ਅੱਛਾਈ ਦੇ ਬੰਧਨ 'ਚ ਆਪਣੇ ਨੂੰ ਬੰਨ੍ਹਣਾ ਹੈ। ਅੱਛੇ ਸੰਸਕਾਰਾਂ ਵਿੱਚ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਔਲਾਦ ਨੂੰ ਕੈਦ ਕਰਨਾ ਹੈ, ਕਿਉਂਕਿ ਜਿਹੜੇ ਅੱਛੇ ਸੰਸਕਾਰਾਂ ਵਿੱਚ ਬੱਝ ਜਾਂਦੇ ਆ ਨਾ, ਅੱਛੀਆਂ ਆਦਤਾਂ ਬਣਾ ਲੈਂਦੇ ਆ। ਕਿਉਂਕਿ ਇਹ ਵੀ ਯਾਦ ਰੱਖੋ, ਇੱਕ ਹੁੰਦਾ ਬੁਰੀ ਆਦਤ ਔਰ ਇੱਕ ਹੁੰਦੀ ਹੈ ਅੱਛੀ ਆਦਤ। ਜਿਹੜਾ ਬੁਰੀ ਆਦਤ ਵਿੱਚ ਫਸਿਆ ਹੈ ਉਹ ਬਰਬਾਦ ਹੈ, ਤੇ ਜਿਹਨੇ ਅੱਛੀ ਆਦਤ ਵਿੱਚ ਫਸਾ ਲਿਆ, ਯਾਨੀ ਜਿਹਨੇ ਅੱਛੀ ਆਦਤ ਅਪਣਾ ਲਈ, ਉਹਦੀ ਜ਼ਿੰਦਗੀ ਬਿਹਤਰ ਹੋ ਗਈ। ਸਮਝਦੇ ਹੋ ਕਿ ਨਹੀਂ? ਹੁਣ ਆਪ ਅਸੀਂ ਸੋਚੀਏ, ਕਿਉਂਕਿ ਆਦਤ ਤਾਂ ਕੋਈ ਨਾ ਕੋਈ ਅਪਣਾਣੀ ਪੈਣੀ ਹੈ, ਬਿਨਾਂ ਆਦਤ ਤੋਂ ਬੰਦਾ ਜੀ ਹੁਣ ਕਈ ਕਹਿੰਦਾ ਹੁੰਦਾ, ਮੈਨੂੰ ਆਦਤ ਹੈ, ਨਹੀਂ, ਮੈਨੂੰ ਆਦਤ ਹੈ ਸਵੇਰੇ ਸਵੇਰੇ ਬ੍ਰਸ਼ ਕਰਨ ਦੀ। ਤਾਂ ਕਈ ਕੀ ਕਹਿੰਦੇ, ਨਹੀਂ, ਮੈਨੂੰ ਆਦਤ ਹੈ ਸਵੇਰੇ ਚਾਹ ਪੀਣ ਦੀ, ਚਾਹ ਪੀਤੇ ਤੋਂ ਬਿਨਾਂ ਅੱਖ ਨਹੀਂ ਖੁੱਲਦੀ, ਮੈਨੂੰ ਆਦਤ ਹੈ ਆਹ ਕਰਨ ਦੀ। ਯਾਨੀ ਆਦਤਾਂ ਹੀ ਹੁੰਦੀਆਂ ਨਾ। ਹੁਣ ਅਗਰ ਚੰਗੀ ਆਦਤ ਹੈ ਤਾਂ ਉਹ ਸਾਡੇ ਜੀਵਨ ਨੂੰ ਬਿਹਤਰ ਬਣਾਏਗੀ। ਅਗਰ ਅੱਖ ਖੁੱਲ੍ਹਦੇ ਹੀ ਆਪਣੇ ਮਾਲਕ ਦਾ ਸ਼ੁਕਰ ਕਰਨ ਦੀ ਆਦਤ ਹੈ, ਇਹ ਸੋਚਣ ਦੀ ਆਦਤ ਹੈ, ਜਿੱਦਾਂ ਅਸੀਂ ਕਿਹਾ ਸੀ ਕਿ ਹਰ ਦਿਨ पूरे विश्वास के साथ दिन की शुरुआत करो कि आज का दिन बहुत ही अच्छा होगा। ਅਗਰ ਇਹ ਸੋਚ ਨਾਲ ਅਸੀਂ ਦਿਨ ਦੀ ਸ਼ੁਰੂਆਤ ਕਰਦੇ ਹਾਂ ਤਾਂ ਇਹ ਅੱਛੀ ਆਦਤ ਹੈ, ਕਿਉਂਕਿ ਮੈਂ ਸ਼ੁਰੂਆਤ ਹੀ ਅੱਛੀ ਸੋਚ ਨਾਲ ਕਰ ਰਿਹਾ ਹਾਂ, ਅੱਛੇ ਵਿਚਾਰ ਨਾਲ ਕਰ ਰਿਹਾ ਹਾਂ। ਔਰ ਅਗਰ ਸਾਡੇ ਵਿਚਾਰ ਅੱਛੇ ਹੋਣਗੇ ਤਾਂ ਜ਼ਿੰਦਗੀ ਫੇਰ ਹੀ, ਕਹਿ ਦਿਓ, ਅੱਛੀ ਬਣੇਗੀ। ਤਾਂ ਹੀ ਤਾਂ ਅਸੀਂ ਕਹੀਦਾ ਸਤਸੰਗ 'ਚ ਬੈਠੋ, ਸਤਸੰਗ ਸੁਣੋ, ਚਾਹੇ ਇਦਾਂ ਸੁਣੋ ਜਾਂ YouTube ਤੇ ਸੁਣੋ, ਕਿਤੇ ਵੀ ਸੁਣੋ, ਪਰ ਅੱਛੇ ਵਿਚਾਰ ਸੁਣਦੇ ਰਹੋ, ਤਾਂ ਕਿ ਅੱਛੇ ਵਿਚਾਰ ਸਾਡੇ ਅੰਦਰ ਜਾਂਦੇ ਰਹਿਣਗੇ ਤਾਂ ਸਾਡੇ ਜੀਵਨ 'ਚ ਅੱਛਾਈ ਆਂਦੀ ਚਲੀ ਜਾਏਗੀ। ਅੱਛਾਈ ਆਏਗੀ ਤਾਂ ਫੇਰ ਹੀ ਸਾਡਾ ਜੀਵਨ ਅੱਛਾ ਹੋਏਗਾ। ਔਰ ਅਗਰ ਬੁਰੇ ਵਿਚਾਰ ਸੁਣਾਂਗੇ, ਬੁਰੀਆਂ ਗੱਲਾਂ ਸੁਣਾਂਗੇ, ਤਾਂ ਕਰਮ ਬੁਰੇ ਕਰਾਂਗੇ। ਅਗਰ ਕਰਮ ਬੁਰੇ ਕਰਾਂਗੇ ਤਾਂ ਜੀਵਨ ਆਪੇ ਹੀ ਬੁਰਾ ਹੁੰਦਾ ਚਲਾ ਜਾਏਗਾ। ਇਸ ਲਈ खुद को आज़ाद रखिए ਬੁਰੇ, ਇਸ ਲਈ ਬੁਰਾ ਨਹੀਂ ਸੋਚਣਾ। ਆਜ਼ਾਦ ਕਰੋ ਆਪਣੇ ਆਪ ਨੂੰ ਹਰ ਵੇਲੇ, ਹਾਏ ਆਹ ਮਾੜਾ ਨਾ ਹੋ ਜਾਵੇ, ਆਹ ਬੁਰਾ ਨਾ ਹੋ ਜਾਵੇ, ਮੈਨੂੰ ਕਿਤੇ ਆਹ ਪ੍ਰੋਬਲਮ ਨਾ ਆ ਜਾਵੇ। ਔਰ ਕਈ ਦੇਖਿਆ ਕਿ ਚੰਗੇ ਭਲੇ ਤੰਦਰੁਸਤ ਹੁੰਦੇ ਆ, ਪਰ ਫਿਰ ਵੀ ਮੈਨੂੰ ਲੱਗਦਾ ਮੈਨੂੰ ਬਿਮਾਰੀ ਹੈ ਕੋਈ, ਮੈਨੂੰ ਲੱਗਦਾ ਮੈਨੂੰ ਕੋਈ ਤਕਲੀਫ ਹੈ। ਉਹ ਜਾ ਕੇ ਨਾ ਟੈਸਟ ਵੀ ਕਰਾਉਂਦੇ, ਟੈਸਟਾਂ 'ਚ ਕੁਝ ਨਹੀਂ ਆਇਆ, ਪਰ ਲੱਗਦਾ ਗੜਬੜ ਹੈ। ਉਹ ਸੋਚ ਹੀ ਉਹਨਾਂ ਦੀ, ਸਰੀਰ 'ਚ ਗੜਬੜ ਨਹੀਂ ਹੈ, ਉਹਨਾਂ ਦੀ ਸੋਚ ਹੀ ਗੜਬੜ ਹੈ। ਸੋ ਉੱਥੇ ਅਸੀਂ ਇਹ ਬੁਰਾ ਸੋਚ ਕੇ ਤੰਦਰੁਸਤੀ ਕਦੀ ਹਾਸਿਲ, ਬਲਕਿ ਅਗਰ ਬਿਮਾਰੀ ਵੀ ਹੈ ਨਾ, ਡਾਕਟਰ ਕਹਿ ਵੀ ਦੇਵੇ ਓਏ ਤੈਨੂੰ ਆਹ ਬਿਮਾਰੀ ਹੈ, ਤਾਂ ਤੁਹਾਡੀ ਸੋਚ ਇੰਨੀ ਪੋਜ਼ਿਟਿਵ ਹੋਣੀ ਚਾਹੀਦੀ ਹੈ, ਤੁਹਾਨੂੰ ਕਹਿਣਾ ਚਾਹੀਦਾ, ਡਾਕਟਰ ਸਾਹਿਬ, ਇਹ ਬਿਮਾਰੀ ਹੈ, ਪਰਵਾਹ ਹੀ ਕੋਈ ਨਹੀਂ, ਕਿਉਂਕਿ ਮੈਨੂੰ ਠੀਕ ਕਰਨ ਵਾਲਾ ਮੇਰਾ ਮਾਲਿਕ ਮੇਰੇ। ਇਹਨੂੰ ਕਹਿੰਦੇ ਪੋਜ਼ਿਟਿਵ ਸੋਚ। ਬਿਮਾਰੀ ਹੈ ਪਰ ਡਰ ਨਹੀਂ ਹੈ, ਡਰ ਦੀ ਜਗ੍ਹਾ ਵਿਸ਼ਵਾਸ ਹੈ ਕਿ ਮੈਨੂੰ ਠੀਕ ਕਰਨ ਵਾਲਾ ਉਹ ਮੇਰਾ ਮਾਲਿਕ ਮੇਰੇ। ਕਿਉਂਕਿ ਜਿਨ੍ਹਾਂ ਅੰਦਰ ਵਿਸ਼ਵਾਸ ਹੁੰਦਾ ਹੈ, ਮੁਸ਼ਕਿਲਾਂ ਉਹਨਾਂ ਨੂੰ ਕਦੀ ਡਰਾ ਨਹੀਂ ਸਕਦੀਆਂ। ਹੁਣ ਸਾਹਮਣੇ ਆਂਦੀਆਂ ਜ਼ਰੂਰ ਹੈ ਮੁਸ਼ਕਿਲਾਂ ਸਭ ਦੇ ਜੀਵਨ 'ਚ, ਪਰ ਜਿਨ੍ਹਾਂ ਅੰਦਰ ਆਪਣੇ ਮਾਲਿਕ ਤੇ ਵਿਸ਼ਵਾਸ ਹੈ, ਉਹ ਮੁਸ਼ਕਿਲ ਉਹਨੂੰ ਕਦੀ ਨਾ ਡਰਾ ਸਕਦੀ ਹੈ ਤਾਂ ਨਾ ਹੀ ਹਰਾ ਸਕਦੀ ਹੈ, ਕਿਉਂਕਿ ਉਹਨੂੰ ਵਿਸ਼ਵਾਸ ਹੈ ਕਿ ਹਰ ਮੁਸ਼ਕਿਲ ਦਾ ਅੰਤ ਕਰਨ ਵਾਲਾ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ। ਉਹ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੈਂ ਫਿਕਰ ਕਿਉਂ ਕਰਾਂ? ਆਵੇ ਜਿਹੜੇ ਮੁਸ਼ਕਿਲ ਨਾਲ ਆਣਾ, ਮੈਂ ਟਕਰਾਉਣ ਨੂੰ ਤਿਆਰ ਹਾਂ, ਕਿਉਂਕਿ ਵਿਸ਼ਵਾਸ ਵਾਲਾ ਇਨਸਾਨ ਡਰਦਾ ਨਹੀਂ ਹੈ। ਹੁਣ ਜਿਹਨੂੰ ਆਪਣੀ ਤਾਕਤ ਤੇ ਵਿਸ਼ਵਾਸ ਹੁੰਦਾ ਹੈ ਨਾ, ਕੋਈ ਕਵੇ ਉਹ ਫਲਾਨਾ ਸ਼ੇਰ, ਉਹ ਆਣ ਦੇ, ਸ਼ੇਰਾਂ ਨੂੰ ਵੀ ਅਸੀਂ ਜਿੱਤ ਸਕਦੇ ਹਾਂ, ਕਿਉਂਕਿ ਆਪਣੀ ਤਾਕਤ ਤੇ ਔਰ ਤਾਕਤ ਦਾ ਮਤਲਬ ਕੀ ਹੈ? ਅੱਜ ਜਿਸ ਮਾਲਿਕ ਨੇ ਮੈਨੂੰ ਪੈਦਾ ਕੀਤਾ ਹੈ, ਉਹ ਮੇਰੇ ਨਾਲ ਹੈ। ਵਿਸ਼ਵਾਸ ਹੈ ਮੈਨੂੰ ਆਪਣੇ ਆਪ ਤੇ, ਆਪਣੇ ਮਾਲਿਕ ਤੇ। ਜੇ ਉਹ ਮੇਰੇ ਨਾਲ ਹੈ ਤਾਂ ਦੁੱਖਾਂ ਤਕਲੀਫਾਂ ਰੂਪੀ ਸ਼ੇਰਾਂ ਨੂੰ ਮੈਂ ਧੂਲ ਚਟਾ ਸਕਦਾ ਹਾਂ ਇਹਨਾਂ ਨੂੰ ਖਤਮ, ਫਿਕਰ ਕਿਉਂ ਕਰਨੀ ਮੈਂ? ਇਸ ਲਈ ਇਹਨੂੰ ਕਹਿੰਦੇ ਆ ਬੰਨ੍ਹ ਆਪਣੇ ਆਪ ਨੂੰ ਅੱਛੇ ਸੰਸਕਾਰਾਂ 'ਚ। ਅਗਰ ਖੁਸ਼ੀ ਚਾਹੀਦੀ ਹੈ ਤਾਂ ਅੱਛੇ ਵਿਚਾਰ ਆਪਣੇ ਅੰਦਰ ਲਿਆਓ, ਵਿਸ਼ਵਾਸ ਦੇ ਵਿਚਾਰ ਲਿਆਓ, ਕਿਉਂਕਿ हिम्मत हार कर और डर कर बैठने की बजाय, हिम्मत हार कर और डर कर बैठने की बजाय ये सोचें कि अगर मैं विश्वास, हिम्मत और निडरता के साथ कोशिश करूंगा तो मुझे क्या मिल सकता है। ਸਮਝਦੇ ਹੋ ਕਿ ਨਹੀਂ? ਹਿੰਮਤ ਹਾਰ ਕੇ ਔਰ ਡਰ ਕੇ ਬੈਠਣ ਦੀ ਬਜਾਏ, ਕਿਉਂਕਿ ਆਪਾਂ ਹਿੰਮਤ ਹਾਰ ਕੇ ਡਰ ਕੇ ਬਹਿ ਗਏ ਤਾਂ ਕੀ ਮਿਲਣਾ ਸਾਨੂੰ? ਸਾਡੀ ਜ਼ਿੰਦਗੀ ਕੋਈ ਬਦਲ ਜਾਣੀ ਹੈ ਜਾਂ ਸਾਡੇ ਜੀਵਨ 'ਚ ਕੋਈ ਮੰਜ਼ਿਲ ਮਿਲ ਜਾਣੀ ਹੈ? ਸਾਡੇ ਜੀਵਨ 'ਚ ਖੁਸ਼ੀਆਂ? ਹੁਣ ਬੈਠ ਹੀ ਗਏ ਅਸੀਂ। ਹੁਣ ਇੱਕ ਬੱਚਾ ਫਰਜ਼ ਕਰੋ ਫੇਲ ਹੋ ਗਿਆ, ਹਿੰਮਤ ਹਾਰ ਕੇ ਡਰ ਕੇ ਬਹਿ ਜਾ, ਮੈਂ ਨਹੀਂ ਪਾਸ ਹੋ ਸਕਦਾ, ਮੇਰੇ 'ਚ ਹਿੰਮਤ ਹੈ ਨਹੀਂ ਉਹਨੂੰ ਪੇਪਰ ਦੇਣ ਦੀ, ਤਾਂ ਜੀਵਨ 'ਚ ਉੱਥੇ ਦਾ ਉੱਥੇ ਹੀ, ਜੇ 10ਵੀਂ 'ਚ ਤਾਂ 10ਵੀਂ 'ਚ ਹੀ ਰਹੇਗਾ, 11ਵੀਂ ਤੱਕ ਨਹੀਂ ਪਹੁੰਚੇਗਾ। 11ਵੀਂ, 12ਵੀਂ ਜਾਂ ਐਮਏ ਜਾਂ ਬੀਏ ਜੋ ਵੀ ਉਹਨੇ ਕਰਨਾ ਹੈ, ਉਹ ਕਦੋਂ ਕਰ ਪਾਏਗਾ? ਜਦੋਂ ਹਿੰਮਤ ਨਾਲ, ਨਿਡਰਤਾ ਨਾਲ ਅੱਗੇ ਵਧੇਗਾ ਕਿ ਠੀਕ ਆ, ਫੇਲ ਹੋ ਗਿਆ, ਇੱਕ ਵਾਰ ਫੇਲ ਹੋ ਜਾਊ ਤਾਂ ਕੀ ਹੈ, ਪਰ ਕੋਸ਼ਿਸ਼ ਮੈਂ ਜਾਰੀ। ਤਾਂ ਐਸੀ ਸੋਚ ਰੱਖਣ ਵਾਲੇ ਨੂੰ ਫਿਰ ਸਫਲਤਾ ਵੀ ਮਿਲਦੀ ਹੈ। ਸੋ ਕਦੀ ਵਿਚਾਰ ਕਰਿਆ ਕਰੋ ਬਹਿ ਕੇ ਕਿ ਮੈਂ ਡਰ ਕੇ ਬੈਠਾ ਆ, ਹਿੰਮਤ ਹਾਰ ਕੇ ਬੈਠਾ ਆ, ਹਿੰਮਤ ਹਾਰ ਕੇ ਹੀ ਡਰ ਕੇ ਹੀ ਬੈਠਾ ਰਿਹਾ ਤਾਂ ਮੇਰੀ ਜ਼ਿੰਦਗੀ ਇਦਾਂ ਹੀ ਵਿਅਰਥ
ਚਲੀ ਜਾਣੀ, ਹਾਸਲ ਕੁਝ ਨਹੀਂ ਹੋਣਾ, ਕਿਉਂਕਿ ਬੈਠਣ ਵਾਲਿਆਂ ਦੇ ਹੱਥ 'ਚ ਕੁਝ ਵੀ ਕਹਿ ਦਿਓ, ਇਹ ਦੁਨਿਆਵੀ ਗੱਲ ਹੈ, ਪਰ ਸਤਸੰਗ 'ਚ ਬੈਠਣ ਵਾਲੇ ਹੱਥ 'ਚ ਸਭ ਕੁਝ ਆ ਜਾਂਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਤਾਂ ਹੀ ਤਾਂ ਕਹਿੰਦੇ ਬੈਠਣ ਬੈਠਣ ਦੀ ਗੱਲ ਹੈ। ਇੱਕ ਜਗ੍ਹਾ ਬੈਠਦੇ ਆ ਜ਼ਿੰਦਗੀ ਬਰਬਾਦ ਹੋ ਜਾਂਦੀ ਤੇ ਇੱਕ ਜਗ੍ਹਾ ਬੈਠਦੇ ਆ ਜ਼ਿੰਦਗੀ ਬਣ ਜਾਂਦੀ ਹੈ, ਸਬਰ ਹੋ ਜਾਂਦੀ ਹੈ। ਹੁਣ ਬੱਚਾ ਬੁਰੀ ਜਗ੍ਹਾ ਬਹਿ ਜਾਵੇ ਤਾਂ ਜ਼ਿੰਦਗੀ ਖਰਾਬ। ਅਗਰ ਸਕੂਲ 'ਚ ਬੈਠੇਗਾ ਟਿਕ ਕੇ ਜਾਂ ਗੁਰੂਆਂ ਫਕੀਰਾਂ ਦੇ ਕੋਲ ਬੈਠੇਗਾ ਤਾਂ ਚੰਗਾ ਸਿੱਖੇਗਾ ਤਾਂ ਜ਼ਿੰਦਗੀ ਬਣਦੀ। ਸੋ ਇੱਥੇ ਜਿਹੜੀ ਦੁਨਿਆਵੀ ਤੌਰ ਤੇ ਗੱਲ ਕਰ ਰਹੇ ਆ ਨਾ, ਕਿਉਂਕਿ ਰੂਹਾਨੀਅਤ ਵਿੱਚ ਬਹਿ ਕੇ ਹੀ ਬੰਦੇ ਨੂੰ ਬਹੁਤ ਕੁਝ ਮਿਲਦਾ ਹੈ, ਜਿੱਦਾਂ ਕਬੀਰ ਸਾਹਿਬ ਨੇ ਕਿਹਾ ਹੈ। ਕਬੀਰ ਸਾਹਿਬ ਕਹਿੰਦੇ, "ਕਬੀਰ ਉਲਟੇ ਗਿਆਨ ਕਾ ਕਿਸਸੇ ਕਰੂੰ ਵਿਚਾਰ, ਅਸਥਿਰ ਬੈਠੇ ਹਰੀ ਮਿਲੇ, ਚਲਾ ਚਲੀ ਨਹੀਂ ਪਾਰ।" ਕਹਿੰਦੇ ਇਹ ਗਿਆਨ ਹੀ ਉਲਟਾ ਹੈ ਕਿ ਦੁਨੀਆ ਦੀ ਕਿਸੇ ਚੀਜ਼ ਨੂੰ ਪਾਣਾ ਤਾਂ ਸਾਨੂੰ ਚੱਲਣਾ ਪੈਣਾ ਹੈ, ਸਾਨੂੰ ਮਿਹਨਤ ਕਰਨੀ ਪੈਣੀ ਹੈ, ਪਰ ਜੇ ਰੱਬ ਨੂੰ ਪਾਣਾ ਤਾਂ ਸਾਨੂੰ ਸ਼ਾਂਤ ਹੋ ਕੇ ਟਿਕ ਕੇ ਬੈਠਣਾ ਪੈਣਾ, ਆਪਣੀ ਦੌੜ ਬੰਦ ਕਰਨੀ ਪੈਣੀ ਹੈ, ਕਿਉਂਕਿ ਇਹ ਦੁਨੀਆ ਨੂੰ ਬਣਾਉਣ ਵਾਲਾ ਸ਼ਾਂਤ ਹੋ ਕੇ ਹੀ ਮਿਲਦਾ ਹੈ, ਟਿਕ ਕੇ ਹੀ ਮਿਲਦਾ ਹੈ। ਇਹ ਨਹੀਂ ਕਿ ਤੁਸੀਂ ਧਿਆਨ ਤੇ ਬੈਠੇ ਹੋ, ਫਿਰ ਐਵੇਂ ਖਿਸਕੀ ਜਾਓ ਅੱਗੇ ਨੂੰ ਜਾਂ ਦੋ ਕਦਮ ਤੁਰ ਕੇ ਫਿਰ ਲੈ ਚੱਲਣਾ ਤਾਂ ਪੈਣਾ ਹੀ ਹੈ। ਉੱਥੇ ਆ ਸਰੀਰ ਨੂੰ ਰੋਕਣਾ ਹੈ ਤਾਂ ਆਪਣੀ ਸੁਰਤੀ ਨੂੰ ਅੰਦਰ ਚਲਾਣਾ ਹੈ, ਉਚਾਈ ਦੀ ਤਰਫ, ਆਪਣੇ ਵਿਚਾਰਾਂ ਨੂੰ ਚਲਾਣਾ ਹੈ ਕਿ ਅੱਜ ਤੋਂ ਬੁਰਾ ਸੋਚਣਾ ਬੰਦ, ਅੱਜ ਤੋਂ ਨੈਗੇਟਿਵ ਸੋਚਣਾ ਬੰਦ, ਅੱਛਾ ਸੋਚਣਾ ਸ਼ੁਰੂ ਕਰਨਾ ਹੈ, ਖੁਸ਼ੀਆਂ ਬਾਰੇ ਸੋਚਣਾ ਹੈ, ਤੰਦਰੁਸਤੀ ਬਾਰੇ ਸੋਚਣਾ ਹੈ, ਆਪਣੇ ਮਾਲਕ ਦੀ ਰਹਿਮਤ ਬਾਰੇ ਸੋਚਣਾ ਹੈ। ਕਿਉਂਕਿ ਜੇ ਬੈਠੇ ਹੀ ਸੋਚੀ ਜਾਈਏ, ਹਾਏ ਕਿਤੇ ਅਟੈਕ ਨਾ ਹੋ ਜਾਵੇ, ਅਟੈਕ ਨਾ ਹੋ ਜਾਵੇ, ਤੇ ਬੁਰੀ ਸੋਚ ਹੈ, ਅਟੈਕ ਇਹਨੇ ਤੈਨੂੰ।
ਮਾੜੀ ਜਿਹੀ ਗੈਸ ਕਰਕੇ ਵੀ ਦਰਦ ਹੋਈ ਤਾਂ ਤੈਨੂੰ ਡਾਕਟਰ ਕੋਲ ਦੌੜਨਾ, ਹੋ ਗਿਆ ਅਟੈਕ। ਕਿਉਂ ਕਈ ਵਾਰ ਨਾ ਪੇਟ 'ਚ ਗੈਸ ਹੋਵੇ ਤਾਂ ਵੀ ਇੱਥੇ ਪੇਨ ਹੁੰਦੀ ਹੈ, ਪਰ ਬੰਦਾ ਜਿਹਨੂੰ ਡਰ ਹੋਵੇ ਤਾਂ ਲੈ ਬਈ ਕਿਤੇ ਅਟੈਕ ਹੀ ਨਾ ਹੋਵੇ, ਤਾਂ ਕਿਤੇ ਡਾਕਟਰ ਤੱਕ ਲੇਟ ਪਹੁੰਚੇ ਤਾਂ ਸੱਚੀ ਹੋ ਜਾਂਦਾ ਹੈ ਉਹਨੂੰ, ਸਮਝ ਲੈਣਾ, ਕਿਉਂਕਿ ਡਰ ਹੀ ਉਹਦੀ ਜਾਨ। ਤਾਂ ਜਿਹਦੇ ਅੰਦਰ ਵਿਸ਼ਵਾਸ ਹੈ, ਕੁਛ ਨਹੀਂ ਹੁੰਦਾ ਯਾਰ, ਜਦੋਂ ਹੋਏਗਾ ਦੇਖੀ ਜਾਏਗਾ, ਫਿੱਟ ਆ ਨਾ, ਤੰਦਰੁਸਤ ਆ ਮੈਂ, ਉਹ ਨਾਲੇ ਮੇਰਾ ਮਾਲਿਕ ਮੇਰੇ ਨਾਲ ਹੈ, ਇਹ ਦਿਲ ਮੇਰੇ ਮਾਲਿਕ ਦਾ ਘਰ ਹੈ, ਕਿਉਂਕਿ ਇਹ 'ਚ ਮੈਂ ਆਪਣੇ ਮਾਲਿਕ ਨੂੰ ਵਸਾਇਆ ਹੈ। ਤਾਂ ਜਿਹੜੇ ਦਿਲ 'ਚ ਮਾਲਿਕ ਵਸਦਾ ਹੈ ਉਹ ਦਿਲ ਨੂੰ ਕੁਛ, ਕਿਉਂਕਿ ਜਿਹਦਾ ਘਰ ਹੈ ਰਕਸ਼ਾ ਵੀ, ਤਾਂ ਫਿਰ ਕੀ ਹੋ ਸਕਦਾ ਇਹਨੂੰ, ਕਿਉਂਕਿ ਸਾਡਾ ਦਿਲ ਹੀ ਮਜ਼ਬੂਤ ਹੋ ਗਿਆ। ਕਿਉਂ? ਕਿਉਂਕਿ ਅਸੀਂ ਮੰਨ ਲਿਆ ਕਿ ਮੇਰੇ ਦਿਲ 'ਚ ਮੇਰਾ ਮਾਲਿਕ ਵਸਦਾ ਹੈ। ਸਮਝ ਆਈ ਕਿ ਨਹੀਂ? ਇਸ ਕਰਕੇ ਪੋਜ਼ਿਟਿਵ ਸੋਚ ਰੱਖੋ, ਅੱਛੀ ਸੋਚ ਰੱਖੋ, ਬੁਰੇ ਵਿਚਾਰਾਂ ਦਾ ਤਿਆਗ ਤਾਂ ਅੱਛੇ ਵਿਚਾਰਾਂ ਨੂੰ ਆਪਣੇ ਅੰਦਰ ਗ੍ਰਹਿਣ ਕਰਨਾ ਹੈ, ਆਪਣੇ ਅੰਦਰ ਬਾਰ-ਬਾਰ ਦੁਹਰਾਉਣਾ ਹੈ। ਕਿਹਾ ਕਰੋ ਮੈਂ ਬਹੁਤ ਖੁਸ਼ ਹਾਂ, ਮੈਂ ਪੂਰੀ ਤਰ੍ਹਾਂ ਸਵਸਥ ਹਾਂ, ਹਰ ਦਿਨ ਮੈਨੂੰ ਕਾਮਯਾਬੀ ਮਿਲ ਰਹੀ ਹੈ, ਮੇਰੇ ਜੀਵਨ 'ਚ ਪੈਸਾ ਆ ਰਿਹਾ ਹੈ, ਮੇਰੇ ਜੀਵਨ 'ਚ ਬਰਕਤਾਂ। ਇਹ ਚੰਗੀ ਸੋਚ ਹੈ। ਬੰਦਾ ਕੀ ਕਹਿੰਦਾ, ਹਾਏ ਪੈਸਾ ਜਾਂਦਾ ਹੀ ਪਿਆ, ਪੈਸਾ ਨਿਕਲਦਾ ਹੀ ਜਾ ਰਿਹਾ। ਨਿਕਲਣਾ ਹੀ ਹੈ, ਕਿਉਂਕਿ ਤੇਰੀ ਸੋਚ ਹੀ ਨਿਕਲਣ ਵਾਲੀ ਹੈ। ਔਰ ਕਈ ਵਾਰ ਤਾਂ ਅਸੀਂ ਦੇਖਿਆ ਹੈ, ਇੱਕ ਬੰਦਾ ਜਾ ਕੇ ਪੈਟਰੋਲ ਪੰਪ ਤੇ ਗੱਡੀ ਤੇਲ ਪਾਉਂਦਾ ਨਾ, ਤਾਂ ਤੇਲ ਗੱਡੀ ਫੁੱਲ ਹੁੰਦੀ ਆ 5000 5500 ਦੀ, ਹਾਏ 5.5 ਚਲਾ ਗਿਆ। ਭਾਈ ਫਿਰ ਨਾ ਚਲਾ ਗੱਡੀ, ਤੁਰ ਕੇ ਚਲਾ ਜਾ, ਗੱਡੀ ਘਰ ਖੜੀ ਕਰ। ਜੇ ਤੇਲ ਪਾਉਣ ਦਾ ਇੰਨਾ ਹੀ ਦੁੱਖ ਹੈ, ਪੈਸਾ ਗਿਆ, ਤਾਂ ਫਿਰ ਘਰੋਂ ਤੁਰ ਕੇ ਜਾ, ਤਾਂ ਫਿਰ ਪਤਾ ਲੱਗੇਗਾ ਜੇ 5000 ਗਿਆ, ਗੱਡੀ 'ਚ ਤੇਲ ਪਿਆ ਤਾਂ ਮੈਨੂੰ ਫਾਇਦਾ ਵੀ। ਸੋਚਿਆ ਕਰੋ। ਬੰਦਾ ਦੇਣ ਲੱਗੇ ਹਾਏ ਕਰਦਾ ਨਾ, ਹਾਏ ਮੇਰਾ ਪੈਸਾ, ਉਹ ਹਾਏ ਨਾ ਕਰੋ, ਇਹ ਸੋਚੋ ਸ਼ੁਕਰ ਹੈ ਮੇਰੇ ਮਾਲਿਕ, ਅਗਰ ਮੈਂ ਦਿੱਤਾ ਤਾਂ ਖਾਣ ਨੂੰ ਆਟਾ ਮਿਲਿਆ, ਰੋਟੀ ਮਿਲੀ, ਕੱਪੜਾ ਪਾਇਆ ਹੈ। ਸਮਝ, ਹੁਣ ਠੰਡ 'ਚ ਅਸੀਂ ਮੋਟਾ ਕੱਪੜਾ ਪਾ ਕੇ ਬੈਠੇ ਹਾਂ, ਪੈਸਾ ਦੇ ਕੇ ਮਿਲਿਆ ਹੈ ਤਾਂ ਸ਼ੁਕਰ ਕਰਨਾ ਚਾਹੀਦਾ, ਇਹ ਧੰਨ ਦਾ ਸ਼ੁਕਰ ਹੈ ਕਿ ਜਿਹਦੇ ਕਰਕੇ ਮੈਨੂੰ ਹਾਏ ਪੈਸਾ ਆ ਗਿਆ। ਤਾਂ ਫਿਰ ਲੈਂਦਾ ਕਿਉਂ ਆ? ਨੰਗਾ ਹੋਇਆ ਘੁੰਮੀ ਜਾ, ਨਾ ਖਰਚ, ਤਾਂ ਕੀ ਮਿਲੇਗਾ ਤੈਨੂੰ? ਕਹਿੰਦੇ ਕਈ ਕੰਜੂਸ ਹੁੰਦੇ ਐ, ਜੋੜ ਜੋੜ ਕੇ ਰੱਖਦੇ ਐ, ਆਪ ਮਰ ਜਾਂਦੇ ਐ, ਤਾਂ ਬਾਅਦ ਚੋਂ ਉਹ ਚੋਰਾਂ ਦੇ ਕੰਮ ਆਉਂਦਾ ਹੈ। ਇੱਕ ਗੱਲ ਯਾਦ ਆ ਗਈ ਸਾਨੂੰ, ਪੜ੍ਹ ਰਹੇ ਸੀ ਅਸੀਂ ਕਿ ਇੱਕ ਵਾਰ ਇੱਕ ਆਦਮੀ ਗੱਡੀ 'ਚੋਂ ਉਤਰਿਆ, ਕਹਿੰਦੇ ਗੱਡੀ ਵੀ ਮਰਸਡੀਜ਼ ਦੀ ਗੱਡੀ, ਉਤਰਿਆ ਦੁਕਾਨ ਤੇ ਗਿਆ, ਕਹਿੰਦਾ ਜੀ ਮੈਨੂੰ ਨਾ 100 ਗ੍ਰਾਮ ਬਦਾਮ ਦੇ ਦਿਓ, ਕਿਉਂਕਿ ਇਹਨੂੰ ਰੋਜ਼ ਬਦਾਮ ਖਾਣ ਦੀ। ਪਰ ਉਹਨੇ ਦੇਖਿਆ ਕਿ ਪਹਿਲਾਂ ਇੱਕ ਬੰਦਾ ਖੜਾ, ਉਹ 10 ਕਿਲੋ ਬਦਾਮ ਲੈ ਰਿਹਾ। ਸਧਾਰਨ ਜਿਹਾ ਬੰਦਾ ਬਦਾਮ ਕਿੰਨੇ ਲੈ ਰਿਹਾ ਹੈ? 10 ਕਿਲੋ। ਹੈਂ, ਮੈਂ ਐਡੀ ਵੱਡੀ ਗੱਡੀ 'ਚ ਉਤਰਿਆ, 100 ਗ੍ਰਾਮ ਜਾਂ 500 ਗ੍ਰਾਮ, ਅੱਧਾ ਕਿਲੋ ਲੈ ਰਿਹਾ ਹਾਂ, ਇਹ 10 ਕਿਲੋ ਲੈ ਰਿਹਾ ਹੈ। ਜਦੋਂ ਲੈ ਕੇ ਚਲਾ ਗਿਆ ਉਹ, ਤਾਂ ਦੁਕਾਨਦਾਰ ਨੂੰ ਪੁੱਛਿਆ ਉਹ ਬੰਦੇ ਨੇ, ਉਹ ਇਹ ਕੌਣ ਸੀ ਭਾਈ ਜਿਹੜਾ 10 ਕਿਲੋ ਬਦਾਮ ਲੈ ਕੇ ਗਿਆ, ਕੀ ਇਹਦੇ ਘਰ ਕੋਈ ਵਿਆਹ ਸ਼ਾਦੀ ਹੈ? ਉਹ ਕਹਿੰਦਾ ਨਹੀਂ ਨਹੀਂ, ਹਫ਼ਤੇ ਬਾਅਦ ਆਉਂਦਾ, 10 ਕਿਲੋ ਬਦਾਮ ਖਾ ਜਾਂਦਾ ਜਾ ਕੇ। ਕਹਿੰਦਾ ਹੈ ਉਹ ਮੈਂ ਐਡਾ ਅਮੀਰ ਹੋ ਕੇ ਮਰਸਡੀਜ਼ ਗੱਡੀ 'ਚ ਘੁੰਮਦਾ ਆ, ਤਾਂ ਫਿਰ ਵੀ ਮੈਂ ਅੱਧਾ ਕਿਲੋ ਬਦਾਮ ਲੈ ਜਾਂਦਾ, ਹਫ਼ਤੇ 'ਚ ਖਤਮ ਕਰਦਾ ਆ, ਔਰ ਇਹ ਕਿਹੜਾ ਬੰਦਾ ਹੈ ਜਿਹੜਾ 10 ਕਿਲੋ ਖਾ ਜਾਂਦਾ ਹੈ?
ਹੈ ਕੌਣ ਇਹ? ਤਾਂ ਦੁਕਾਨਦਾਰ ਨੇ ਦੱਸਿਆ, ਕਹਿੰਦਾ, ਗੱਲ ਸੁਣੋ ਸੇਠ ਜੀ, ਉਹ ਫਲਾਨੀ ਕੰਪਨੀ ਜਾਣਦੇ ਹੋ? ਹਾਂ ਹਾਂ, ਜਾਣਦਾ ਜਾਣਦਾ। ਉਹ ਕੰਪਨੀ ਦਾ ਆਦਮੀ ਤਾਂ ਮਰ ਗਿਆ, ਉਹਦੀ ਮਾਲਕ ਦੀ ਤਾਂ ਮੌਤ ਹੋ ਗਈ। ਬਸ ਕਹਿੰਦਾ ਜੀ, ਉਹਦਾ ਚਪੜਾਸੀ ਸੀ ਇਹ, ਕਰੋੜਾਂ ਰੁਪਇਆ ਛੱਡ ਗਿਆ। ਜਦੋਂ ਮਰਿਆ, ਉਹਦੀ ਘਰ ਵਾਲੀ ਨਾਲ ਵਿਆਹ ਹੋ ਗਿਆ। ਹੁਣ ਹਰ ਹਫਤੇ 10 ਕਿਲੋ ਬਦਾਮ ਖਾਂਦਾ ਇਹ, ਕਿਉਂਕਿ ਮੈਂ ਕਿਹੜੇ ਕਮਾਏ ਆ, ਉਡਾਓ, ਕਮਾਏ ਤਾਂ ਉਹਨੇ ਸੀ, ਕਮਾਉਣ ਵਾਲਾ ਆਪਣੇ ਖਰਚੇ ਨਹੀਂ, ਮਰ ਗਿਆ। ਮੈਨੂੰ ਤਾਂ ਬੈਠੇ ਨੂੰ ਮਿਲ ਗਿਆ ਨਾ। ਸ਼ਾਦੀ ਹੋਈ ਤਾਂ ਘਰ ਵਾਲੀ ਦਾ ਸਭ ਕੁਝ ਮੇਰਾ, ਤਾਂ ਮੇਰਾ ਸਭ ਕੁਝ ਘਰ ਵਾਲੀ ਦਾ। ਹੁਣ ਰੋਜ਼ ਹਫਤੇ 10 ਕਿਲੋ ਖਾਂਦਾ ਹੈ। ਜਦੋਂ ਸੁਣਿਆ, ਕਹਿੰਦਾ, ਭਾਈ ਛੱਡ, 20 ਕਿਲੋ ਦੇ ਮੈਨੂੰ ਤੂੰ, ਅੱਜ ਤੋਂ ਮੈਂ ਵੀ ਅੱਧਾ ਕਿਲੋ ਖਾਣਾ ਬੰਦ, 20 ਕਿਲੋ ਖਾਵਾਂ। ਉਹ ਕਹਿੰਦਾ, ਕਿਉਂ? ਉਹ ਕਹਿੰਦਾ, ਲੈ ਕੱਲ ਨੂੰ ਮੈਂ ਮਰ ਗਿਆ ਤਾਂ ਕੋਈ ਮੇਰਾ ਚਪੜਾਸੀ 10 ਕਿਲੋ ਖਾਵੇ, ਮੈਂ ਆਪ ਹੀ ਜੀਂਦੇ ਦੀ 20 ਕਿਲੋ ਖਾਵਾਂ, ਆਪਣਾ ਪੈਸਾ ਆਪਣੇ ਤੇ ਲਾਵਾਂ, ਚੰਗੀ ਜਗ੍ਹਾ ਲਾਵਾਂ, ਕੱਲ ਨੂੰ ਕੋਈ ਹੋਰ ਵਰਤੇ, ਆਪਣੇ ਤਾਂ ਖਾਵਾਂ ਮੈਂ। ਸੋ ਅੱਜ ਹੁੰਦਾ ਵੀ ਬੰਦੇ ਨੇ ਇਹੀ ਹੈ। ਕਈ ਵਾਰ ਦੇਖਿਆ ਬੰਦਾ ਸਾਰੀ ਜ਼ਿੰਦਗੀ ਫਟੇ ਪੁਰਾਣੇ ਕੱਪੜੇ ਪਾ ਕੇ ਘੁੰਮਦਾ ਹੈ, ਪਰ ਜਦੋਂ ਮੌਤ ਹੁੰਦੀ ਨਾ, ਜਦੋਂ ਅਲਮਾਰੀਆਂ ਜੋੜਦੇ ਨਵੇਂ ਨਵੇਂ ਕੱਪੜੇ ਨਿਕਲਦੇ ਆ। ਉਹ ਕਦੀ ਪਾਗਲਾ ਪਾ ਲੈਂਦਾ ਇਹਨਾਂ ਨੂੰ। ਜ਼ਿੰਦਗੀ ਦਾ ਕੋਈ ਪਤਾ ਨਹੀਂ ਅੱਜ ਹੈ। ਇਸ ਲਈ ਜੀਓ ਜ਼ਿੰਦਗੀ ਨੂੰ ਖੁਸ਼ੀ ਦੇ ਨਾਲ, ਟੈਨਸ਼ਨ ਨਾ ਨਾ ਜੀਓ। ਬੰਦੇ ਕੋਲ ਸਭ ਕੁਝ ਹੁੰਦਾ ਹੈ, ਜ਼ਿੰਦਗੀ ਦਾ ਹੀ ਪਤਾ ਨਹੀਂ ਕਦੋਂ ਖਤਮ ਹੋ ਜਾਣੀ ਹੈ, ਪਰ ਬੰਦਾ ਫਿਰ ਵੀ ਹਾਏ ਹੈ ਨਹੀਂ, ਹਾਏ ਹੈ ਨਹੀਂ ਕਰਦਾ ਚਲਾ ਜਾਂਦਾ ਹੈ। ਅਗਰ ਰੋਣਾ ਹੈ ਤਾਂ ਵਕਤ ਨੂੰ ਰੋਵੋ, ਕਿਉਂਕਿ ਬੰਦੇ ਕੋਲ ਹੋਰ ਸਭ ਕੁਝ ਹੈ ਪਰ ਵਕਤ ਹੀ ਘੱਟ ਹੈ। ਪਰ ਜਿਹੜੀ ਚੀਜ਼ ਘੱਟ ਹੈ ਉਹਦੀ ਫਿਕਰ ਕਰਦਾ ਨਹੀਂ, ਉਹ ਬਰਬਾਦ ਕਰੀ ਜਾਂਦਾ ਹੈ। ਟੀਵੀ ਦੇਖਣ 'ਚ, ਨਾਟਕ ਦੇਖਣ 'ਚ, ਸੌਂ ਕੇ ਵਿਅਰਥ ਦੇ ਕੰਮਾਂ 'ਚੋਂ ਬਰਬਾਦ ਕਰ ਰਿਹਾ। ਤਾਂ ਜਿਹੜੀ ਚੀਜ਼ ਬਹੁਤ ਹੈ, ਭਰਪੂਰ ਹੈ, ਉਹਦੀ ਚਿੰਤਾ ਵਿੱਚ ਸਾਰੀ ਜ਼ਿੰਦਗੀ, ਪੈਸਾ ਘੱਟ ਹੈ, ਖਾਣ ਨੂੰ ਘੱਟ ਹੈ, ਉਹ ਬਹੁਤ ਕੁਝ ਹੈ ਤੇਰੇ ਕੋਲ, ਕਿਉਂਕਿ ਜੇ ਦਾਤਾ ਤੇਰੇ ਨਾਲ ਹੈ, ਦਾਤਾ ਦੀ ਕਮੀ ਆ ਹੀ ਨਹੀਂ ਸਕਦੀ। ਬਸ ਆਪਣੇ ਵਕਤ ਨੂੰ ਸਹੀ ਪਾਸੇ ਲਾ, ਆਪਣੇ ਜੀਵਨ ਨੂੰ ਸਹੀ ਪਾਸੇ ਲਾ। ਸਮਝ ਆ ਰਹੀ ਕਿ ਨਹੀਂ? ਰੋਣਾ ਰੋਵੋ ਉਸ ਚੀਜ਼ ਦਾ ਕਿ ਮੈਂ ਕੁਝ ਅੱਛਾ ਕਰ ਲਵਾਂ, ਟਾਈਮ ਮੇਰੇ ਤੋਂ ਘੱਟ ਹੈ, ਕੁਝ ਅੱਛਾ ਕਰ ਲਵਾਂ, ਹੱਸ ਲਵਾਂ, ਮੁਸਕਰਾ ਲਵਾਂ, ਕਿਉਂਕਿ ਸਮਾਂ ਮੇਰੇ ਕੋ। ਇਹ ਸਮਾਂ ਚਿੰਤਾ ਕਰਨ ਦੀ ਬਜਾਏ, ਰੋਣ ਦੀ ਬਜਾਏ ਹੱਸ ਲਵਾਂ। ਹੱਸ ਲਓ ਥੋੜਾ ਜਿਹਾ, ਤੁਸੀਂ ਵੀ ਖੁੱਲ ਕੇ ਹੱਸੋ ਜਰਾ, ਕਿਉਂਕਿ ਹੱਸਣ ਦੀ ਕਲਾ ਹੀ ਅਸੀਂ ਸਿਖਾਉਂਦੇ ਹਾਂ, ਜ਼ਿੰਦਗੀ ਜੀਣ ਦੀ ਕਲਾ ਹੀ ਸਿਖਾਉਂਦੇ ਹਾਂ ਕਿ ਤੁਹਾਡੇ ਜੀਵਨ 'ਚ ਖੁਸ਼ੀਆਂ ਦੇ ਰੰਗ ਭਰਨਾ ਚਾਹੁੰਦੇ ਹਾਂ ਅਸੀਂ, ਤਾਂ ਕਿ ਆਪਣੀਆਂ ਟੈਨਸ਼ਨਾਂ 'ਚ ਐਵੇਂ। ਹੁਣ ਫਰਜ਼ ਕਰੋ ਹਾਲੇ ਆਲੂ ਬੀਜਣੇ ਆ ਅਕਤੂਬਰ ਨਵੰਬਰ 'ਚ, ਟੈਨਸ਼ਨ ਹੁਣ ਫਸਲ ਪਤਾ ਨਹੀਂ ਕਿੱਦਾਂ ਦੀ ਹੋਣੀ ਹੈ। ਉਹ ਭਾਈ ਹੱਸ ਲੈ, ਮਾਲਿਕ ਨਾਲ ਹੈ, ਜਦੋਂ ਬੀਜਾਂਗੇ ਤਾਂ ਵਧੀਆ ਹੀ ਹੋਏਗਾ, ਮਾੜਾ ਕੀ ਹੋ ਸਕਦਾ ਜਦੋਂ ਮੇਰਾ ਮਾਲਿਕ ਨਾਲ ਹੈ। ਪਹਿਲੇ ਵਿਸ਼ਵਾਸ ਨਾਲ ਆਪਣੀ ਸੋਚ ਨੂੰ ਅੱਛਾ ਰੱਖ। ਸਮਝਦੇ ਹੋ ਕਿ ਨਹੀਂ? ਬਿਜ਼ਨਸ ਪਤਾ ਨਹੀਂ ਚੱਲਣਾ ਕਿ ਨਹੀਂ ਚੱਲਣਾ, ਕੱਲ੍ਹ ਨੂੰ ਗਾਹਕ ਆਣ, ਉਹ ਆਣਗੇ, ਕਿਉਂ ਨਹੀਂ ਆਣਗੇ ਜੇ ਮੇਰਾ ਮਾਲਿਕ ਮੇਰੇ ਨਾਲ ਹੈ। ਰਿਜ਼ਕ ਉਹ ਦੇਣ ਵਾਲਾ, ਬਹੁਤ ਦੇ ਰਿਹਾ ਮੇਰਾ ਮਾਲਿਕ, ਸਭ ਕੁਝ ਆ ਰਿਹਾ ਮੇਰੇ ਕੋਲ, ਕਿਉਂਕਿ ਮੇਰਾ ਮਾਲਿਕ ਮੇਰੇ, ਮੈਨੂੰ ਰਿਜ਼ਕ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਬਰਕਤਾਂ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਅੱਛੀ ਸਿਹਤ ਦੇਣ ਵਾਲਾ ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ।
ਇਹ ਯਾਦ ਰੱਖਣਾ। ਹੁਣ ਆਹ ਜਿਹੜੀ ਕਹਾਣੀ ਸੁਣਾਈ ਨਾ, ਇਹ ਇਕੱਲੀ ਪਤੀਆਂ ਵਾਸਤੇ ਨਹੀਂ, ਪਤਨੀਆਂ ਵਾਸਤੇ ਵੀ ਹੁੰਦੀ ਹੈ। ਸਮਝ ਲੈਣਾ ਸਾਰਿਆਂ ਨੇ। ਇਸ ਲਈ ਅੱਛਾ ਕਰ ਲਓ ਕੁਛ, ਸਮਝਦੇ ਹੋ ਕਿ ਨਹੀਂ? ਨੇਕੀ ਕਰ ਲਓ ਕੁਛ, ਇਹਨਾਂ ਹੱਥਾਂ ਨਾਲ ਕੋਈ ਦਾਨ ਪੁੰਨ ਕਰ ਲਓ, ਕਿਉਂਕਿ ਇਹ ਗੱਲ ਸਾਫ਼ ਹੈ, ਬਾਬਾ ਫਰੀਦ ਨੇ ਕਿਹਾ ਜਿਹੜਾ ਤੇਰੀ ਤਿਜੋਰੀ 'ਚ ਹੈ ਨਾ, ਉਹ ਤੇਰਾ ਨਹੀਂ ਹੈ, ਉਹ ਤੇਰੀ ਔਲਾਦ ਦਾ ਜਾਂ ਤੇਰੇ ਰਿਸ਼ਤੇਦਾਰਾਂ ਦਾ ਹੈ। ਪਰ ਜਿਹੜਾ ਇਹਨਾਂ ਹੱਥਾਂ ਨਾਲ ਤੂੰ ਰੱਬ ਦੇ ਰਸਤੇ ਦੇ ਦਿੰਦਾ, ਉਹ ਹੈ ਅਸਲੀ ਤੇਰਾ, ਕਿ ਉਹਦੀਆਂ ਬਰਕਤਾਂ ਆਣੀਆਂ ਹੈ, ਉਹਨਾਂ ਖੁਸ਼ੀਆਂ ਆਣੀਆਂ, ਕਿਉਂਕਿ ਤੂੰ ਦੇ ਚੁੱਕਾ ਹੈ। ਸਮਝਦੇ ਹੋ ਕਿ ਨਹੀਂ? ਪਰ ਜਿਹੜਾ ਇਨਸਾਨ ਦਾ ਹੈ ਉੱਥੇ ਬੰਦਾ ਲਾਂਦਾ ਨਹੀਂ, ਤਾਂ ਜਿਹੜਾ ਇੱਥੇ ਰਹਿ ਜਾਣਾ ਹੈ ਉਹ ਬੰਦਾ ਸੰਭਾਲਦਾ ਹੈ। ਇਹਨੂੰ ਸੰਭਾਲੋ, ਸਮਝਣਾ ਸਾਰਿਆਂ ਨੇ। ਇਸ ਲਈ ਨੇਕ ਅਮਲ ਕਰਨ ਵੱਲ ਧਿਆਨ ਦਈਏ, ਨੇਕੀ ਦੇ ਮਾਰਗ ਤੇ ਚੱਲਣ ਵੱਲ ਧਿਆਨ ਦਈਏ। ਸੱਚਾਈ ਦੇ ਮਾਰਗ ਤੇ ਉਹੀ ਚੱਲਦਾ ਹੈ ਜਿਹਨੂੰ ਗੁਰੂ ਦਾ ਸਾਥ ਮਿਲ ਜਾਵੇ। ਉਹਨੂੰ ਪਤਾ ਲੱਗਦਾ ਕਿ ਕਿਹੜਾ ਮਾਰਗ ਗਲਤ ਹੈ ਤਾਂ ਕਿਹੜਾ ਮਾਰਗ ਸਹੀ ਹੈ, ਔਰ ਸਹੀ ਮਾਰਗ ਨੂੰ ਪਕੜਦੇ ਹਾਂ ਤਾਂ ਫਿਰ ਸਾਡਾ ਜੀਵਨ ਖੁਸ਼ੀਆਂ ਆਨੰਦ ਨਾਲ ਭਰਪੂਰ ਵੀ ਹੋ ਜਾਂਦਾ ਹੈ। ਇਸ ਲਈ ਹੁਣ ਟਾਈਮ ਕਾਫੀ ਹੋ ਗਿਆ ਹੈ, ਸੋ ਸਤਸੰਗ ਨੂੰ ਆਖਰਲੇ ਵਚਨਾਂ ਨਾਲ ਲੈ ਕੇ ਚੱਲੀਏ ਕਿ ਅੱਜ ਤੋਂ ਆਪਣੇ ਵਿਚਾਰਾਂ ਨੂੰ ਅਸੀਂ ਅੱਛਾ ਕਰਨਾ ਹੈ। ਸੋ ਜਿੱਦਾਂ ਕਿਹਾ, ਬਿਮਾਰੀ ਬਾਰੇ ਨਹੀਂ ਸੋਚਣਾ, ਗਰੀਬੀ ਬਾਰੇ ਨਹੀਂ ਸੋਚਣਾ, ਘਾਟੇ ਬਾਰੇ ਨਹੀਂ ਸੋਚਣਾ। ਸੋਚਿਆ ਕਰੋ ਮੇਰੇ ਜੀਵਨ 'ਚ ਖੁਸ਼ੀਆਂ ਆ ਰਹੀਆਂ ਹੈ, ਪੈਸਾ ਆ ਰਿਹਾ ਹੈ, ਕਾਮਯਾਬੀ, ਹਰ ਦਿਨ ਮੇਰੀ ਸਿਹਤ ਅੱਛੀ, ਹਰ ਦਿਨ ਮੇਰੇ ਜੀਵਨ 'ਚ ਖੁਸ਼ੀਆਂ ਵੱਧਦੀਆਂ। ਇਹ ਪੋਜ਼ਿਟਿਵ ਸੋਚ ਹੈ, ਕਿਉਂਕਿ ਖੁਸ਼ੀਆਂ ਦੇਣ ਵਾਲਾ ਮੇਰਾ ਮਾਲਿਕ ਮੇਰੇ, ਕਾਮਯਾਬੀ ਦੇਣ ਵਾਲਾ ਮੇਰਾ ਮਾਲਿਕ ਮੇਰੇ, ਰਹਿਮਤਾਂ ਕਰਨ ਵਾਲਾ ਮੇਰਾ ਮਾਲਿਕ ਮੇਰੇ। ਜਰਾ ਸੋਚ ਕੇ ਦੇਖੋ, ਬੰਦੇ ਨੇ ਕਹਿੰਦੇ ਬੋਲਣ ਨਾਲ ਕੀ ਹੁੰਦਾ? ਉਹ ਬੋਲਣ ਨਾਲ ਅੰਦਰ ਖੁਸ਼ੀ ਦੀਆਂ ਫੀਲਿੰਗਾਂ ਉੱਠਦੀਆਂ ਕਿ ਨਹੀਂ? ਹੁਣ ਬੰਦਾ ਇੱਕ ਸੋਚੇ ਕਿਤੇ ਬਿਮਾਰ ਨਾ ਹੋ ਜਾਵਾਂ, ਕਿਤੇ ਕਾਰੋਬਾਰ ਬੰਦ ਨਾ, ਕੀ ਅੰਦਰ ਕੀ ਕੀ ਉੱਠਦਾ ਹੈ? ਦੁੱਖ ਉੱਠਦਾ ਹੈ ਅੰਦਰ। ਸਾਡੇ ਦੁੱਖ ਦਾ ਕੈਮੀਕਲ ਰਿਲੀਜ਼ ਹੁੰਦਾ ਹੈ ਔਰ ਉਹਨਾਂ ਸਾਡੇ ਜੀਵਨ ਨੂੰ ਦੁੱਖ ਨਾਲ ਹੀ ਭਰਨਾ ਹੈ। ਤਾਂ ਜਦੋਂ ਆਪਾਂ ਕਹਿੰਦੇ ਮੈਨੂੰ ਵਿਸ਼ਵਾਸ ਹੈ ਮੈਂ ਕਰ ਸਕਦਾ ਹਾਂ, ਕਿਉਂਕਿ ਮੈਨੂੰ ਤਾਕਤ ਦੇਣ ਵਾਲਾ ਮੇਰਾ ਮਾਲਿਕ ਮੇਰੇ, ਇੱਕ ਜੋਸ਼ ਪੈਦਾ ਹੁੰਦਾ ਹੈ ਅੰਦਰ, ਕਿਉਂਕਿ ਬਾਡੀ ਦਾ ਕੈਮੀਕਲ ਬਦਲ ਜਾਂਦਾ ਹੈ। ਜਿੱਦਾਂ ਸਮਝ ਲਓ ਅੰਦਰਲੀਆਂ ਤਰੰਗਾਂ ਹੀ, ਐਨਰਜੀ ਹੀ, ਇੱਕ ਹੁੰਦੀ ਬੈਡ ਐਨਰਜੀ, ਇੱਕ ਹੁੰਦੀ ਹੈ ਗੁੱਡ ਐਨਰਜੀ। ਸਮਝਦੇ ਹੋ ਕਿ ਨਹੀਂ? ਜਦੋਂ ਆਪਾਂ ਬੁਰਾ ਸੋਚਦੇ ਹਾਂ ਤਾਂ ਬੈਡ ਐਨਰਜੀ ਪੈਦਾ ਹੁੰਦੀ ਜੋ ਸਾਨੂੰ ਦੁਖੀ ਕਰ ਦਿੰਦੀ ਹੈ, ਔਰ ਜਦੋਂ ਅਸੀਂ ਚੰਗਾ ਸੋਚਦੇ ਹਾਂ ਸਾਡੇ ਅੰਦਰ ਕੀ ਪੈਦਾ ਹੁੰਦਾ ਹੈ? Good energy.